ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਅਸੀਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਪਹਿਲਾ ਚੈਨਲ ਚੱਲ ਰਿਹਾ ਸੀ ਵਾਹਿਗੁਰੂ ਕਲੋਥ ਹਾਊਸ, ਉਹ ਹੈਕ ਹੋ ਗਿਆ ਜੀ। ਇਸ ਕਰਕੇ ਅਸੀਂ ਦੁਬਾਰਾ ਚੈਨਲ ਸ਼ੁਰੂ ਕੀਤਾ ਆਪਣਾ ਵਾਹਿਗੁਰੂ ਕਲੋਥ ਹਾਊਸ, ਤਾਂ ਕਿ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਮਿਲ ਸਕਣ। ਹੁਣ ਅਸੀਂ ਵੀਡੀਓ ਲੱਗੀ ਆ ਸਟਾਰਟ ਕਰਨ ਜੀ। ਦੇਖੋ, ਇਹਦੇ ਵਿੱਚ ਪਹਿਲਾ ਸੂਟ ਰਹੂਗਾ, ਇਹ ਹੈਗਾ ਕਾਟਨ ਮਸਲੀਨ ਦਾ ਜੀ। ਕਾਟਨ ਮਸਲੀਨ ਦਾ ਸੂਟ ਹੈ। ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਹੈ, ਡਿਫਰੈਂਟ ਜੀ ਡਿਜ਼ਾਈਨਿੰਗ ਹੈ। ਦੇਖੋ, ਇਹ ਵਾਲੀਆਂ ਜਿਹੜੀਆਂ ਸਿੱਧੀਆਂ ਲਾਈਨਾਂ ਆਉਣਗੀਆਂ ਸ਼ਰਟ ਦੇ ਫਰੰਟ ਤੇ ਆਉਣਗੀਆਂ। ਬਹੁਤ ਹੀ ਪਿਆਰਾ ਸੂਟ ਬਣ ਕੇ ਤਿਆਰ ਹੋਣਾ। ਉੱਪਰ ਬਣੀ ਹੋਈ ਹੈ ਨੈਕ ਪੱਟੀ, ਬਹੁਤ ਹੀ ਪਿਆਰੀ ਜੀ ਨੈਕ ਪੱਟੀ ਬਣੀ ਹੋਈ ਹੈ। ਠੀਕ ਹੈ ਜੀ। ਨੀਚੇ ਘੇਰੇ ਤੇ ਦੇਖੋ ਫਲਾਵਰ ਆਊਗਾ, ਨੀਚੇ ਬਾਰਡਰ ਆਊਗਾ, ਨੀਚੇ ਘੇਰੇ ਤੇ ਆਊਗਾ ਬਾਰਡਰ ਤੇ ਨੀਚੇ ਆਊਗਾ ਫਲਾਵਰ ਘੇਰੇ ਤੇ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ, ਇਸ ਤਰ੍ਹਾਂ ਬਣਿਆ ਹੋਇਆ ਡਿਜ਼ਾਈਨ ਜਿਵੇਂ ਕਿ ਇਹਦੇ ਉੱਪਰ ਵਰਕ ਕੀਤਾ ਹੋਵੇ। ਇਸ ਤੋਂ ਅੱਗੇ ਦੇਖੋ ਜੀ, ਇਹ ਆਉਣਗੀਆਂ ਸਾਈਡ ਤੇ ਬਾਜੂ, ਇਹ ਆਉਣਗੀਆਂ ਸਾਈਡ ਤੇ ਬਾਜੂ, ਬੜੀਆਂ ਪਿਆਰੀਆਂ ਜਿਹੀਆਂ ਡਿਜ਼ਾਈਨਰ ਬਾਜੂ ਬਣੀਆਂ ਹੋਈਆਂ। ਕਲਰ ਵੀ ਬਹੁਤ ਜ਼ਿਆਦਾ ਪਿਆਰਾ। ਠੀਕ ਹੈ ਜੀ। ਇਹ ਆਉਣਾ ਸੀ ਫਰੰਟ ਸ਼ਰਟ ਦੀ, ਇਹ ਆਊਗੀ ਬੈਕ। ਦੇਖੋ, ਇਹ ਆਊਗੀ ਸ਼ਰਟ ਦੀ ਬੈਕ। ਬੈਕ ਵੀ ਬੜੀ ਡਿਜ਼ਾਈਨਰ ਜੀ ਪਿਆਰੀ ਜੀ ਬੈਕ ਬਣੀ ਹੋਈ, ਜਿਹੜਾ ਸੂਟ ਬਣ ਕੇ ਬਹੁਤ ਹੀ ਪਿਆਰਾ ਤਿਆਰ ਹੋਣਾ ਜੀ। ਕਾਟਨ ਮਸਲੀਨ ਦਾ ਸੂਟ ਹੈ। ਪ੍ਰਾਈਸ ਵੀ ਅਸੀਂ ਤੁਹਾਨੂੰ ਦੇ ਰਹੇ ਹਾਂ ਸਿਰਫ 600 ਰੁਪਏ। ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਪਿਆਰੀ ਜੀ ਡਿਜ਼ਾਈਨਿੰਗ ਹੈ। ਇਹਦੇ ਨਾਲ ਜਿਹੜਾ ਅਸੀਂ ਦੁਪੱਟਾ ਦੇ ਰਹੇ ਹਾਂ, ਉਹ ਦੇ ਰਹੇ ਹਾਂ ਪਿਓਰ ਦਾ ਜੀ, ਬਹੁਤ ਹੀ ਖੁੱਲਾ ਡੁੱਲਾ ਦੁਪੱਟਾ। ਇਹ ਵਾਲਾ ਆਊਗਾ ਇਹਦੇ ਨਾਲ ਪਿਓਰ ਦਾ ਦੁਪੱਟਾ। ਦੇਖੋ, 600 ਰੁਪਏ ਸਿਰਫ ਇਹਦੀ ਪ੍ਰਾਈਸ ਰਹੂਗੀ। ਡਿਜ਼ਾਈਨਰ ਸੂਟ ਹੈ, ਡਿਜ਼ਾਈਨ ਵੀ ਡਿਫਰੈਂਟ ਡਿਫਰੈਂਟ ਜੀ ਡਿਜ਼ਾਈਨਿੰਗ ਬਣੀ ਹੋਈ ਹੈ। ਬਣ ਕੇ ਸੂਟ ਬਹੁਤ ਹੀ ਪਿਆਰਾ ਤਿਆਰ ਹੋਣਾ। ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਦੇਣ ਲੱਗੇ ਆ। ਦੇਖੋ, ਇੱਕ ਇਹਦੇ ਵਿੱਚ ਆਊਗਾ ਮਹਿੰਦੀਆ ਸ਼ੇਡ। ਦੇਖੋ, ਇੱਕ ਇਹ ਵਾਲਾ ਕਲਰ ਆਉਣਾ ਮਹਿੰਦੀਆ ਸ਼ੇਡ 'ਚ। ਇਹ ਵਾਲੀ ਆਉਣੀ ਹੈ ਸੂਟ ਦੀ ਲੁੱਕ। ਬੜਾ ਪਿਆਰਾ ਜਿਹਾ ਸੂਟ ਹੈ ਜੀ ਇਹ। 600 ਰੁਪਏ ਅਸੀਂ ਤੁਹਾਨੂੰ ਦੇ ਰਹੇ ਹਾਂ ਇਹਦੀ ਪ੍ਰਾਈਸ। ਇਸ ਤੋਂ ਅਗਲਾ ਕਲਰ ਆਊਗਾ ਮਾਊਸ ਕਲਰ। ਦੇਖੋ, ਇਹ ਆ ਵਾਲਾ ਆਉਣਾ ਮਾਊਸ ਕਲਰ, ਬਹੁਤ ਹੀ ਪਿਆਰਾ ਕਲਰ ਹੈ, ਡਿਜ਼ਾਈਨਿੰਗ ਬੜੀ ਪਿਆਰੀ ਹੈ। ਇਹ ਵਾਲੀ ਆਉਣੀ ਇਹਦੀ ਲੁੱਕ ਸੂਟ ਦੀ। ਠੀਕ ਹੈ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਸਾਡੇ ਕੋਲੇ ਤੇ ਜਿਹੜੀ ਪ੍ਰਾਈਸ ਹੈ ਉਹ ਵੀ ਬੜੀ ਲੋ ਜੀ ਹੈ। ਠੀਕ ਹੈ। ਇੱਕ ਇਹ ਵਾਲਾ ਆਊਗਾ ਸੀ ਗ੍ਰੀਨ ਕਲਰ, ਇੱਕ ਇਹ ਵਾਲਾ ਕਲਰ ਆਊਗਾ। ਇਹ ਵਾਲੀ ਆਊਗੀ ਸੂਟ ਦੀ ਲੁੱਕ। ਦੇਖੋ ਜੀ, ਜੇ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆ ਰਿਹਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ, ਸਾਡੇ ਕੋਲੋਂ ਬਾਈ ਕਰ ਸਕਦੇ ਹੋ।
ਹਾਂਜੀ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ, ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ ਤੁਸੀਂ। ਤੇ ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਮੇਰੇ ਸੂਟ ਪਸੰਦ ਆਏ ਹੋਣ, ਤਾਂ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।